ਬਲਾਤਕਾਰ, ਬਲਾਤਕਾਰ, ਬਲਾਤਕਾਰ! ਨਾਰੀ ਸ਼ਕਤੀ, ਨਾਰੀ ਸ਼ਕਤੀ! महिला मोर्चा, महिला मोर्चा! अपराधियों को, अपराधियों को, अपराधियों को।
ਕਲਕੱਤਾ ਵਿਖੇ ਰੈਜ਼ੀਡੈਂਟ ਡਾਕਟਰ ਨਾਲ ਬਲਾਤਕਾਰ ਤੇ ਹੱਤਿਆ ਦੇ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਵਿੱਚ ਗੁੱਸਾ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਧਰਨੇ ਦਿੱਤੇ ਜਾ ਰਹੇ ਹਨ, ਹੜਤਾਲਾਂ ਚੱਲ ਰਹੀਆਂ ਹਨ ਤੇ ਕੈਂਡਲ ਮਾਰਚ ਕੱਢੇ ਜਾ ਰਹੇ ਹਨ। ਇਸ ਨੂੰ ਲੈ ਕੇ ਕੁਰਾਲੀ ਵਿਖੇ ਨੌਜਵਾਨਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਜੋ ਕਿ ਇਲਾਕੇ ਦੇ ਵੱਖ-ਵੱਖ ਭਾਗਾਂ ਵਿੱਚੋਂ ਹੁੰਦਾ ਲੰਘਿਆ ਅਤੇ ਦੂਜੇ ਪਾਸੇ ਰੋਪੜ ਵਿਖੇ ਔਰਤਾਂ ਵੱਲੋਂ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ ਤੇ ਇਸ ਸੰਬੰਧੀ ਸਖਤ ਕਾਰਵਾਈ ਕਰਨ ਦੀ ਮੰਗ ਕਰ ਰਹੇ ਹਨ ਦੋਸ਼ੀਆਂ ਵਿਰੁੱਧ। ਕੀ ਇਹ ਸਾਰਾ ਮਾਮਲਾ ਤੇ ਕੀ ਕਹਿ ਰਹੇ ਨੇ ਗੁੱਸੇ ਭਰੇ ਵਿੱਚ ਲੋਕ, ਤੁਹਾਨੂੰ ਸੁਣਾਉਂਦੇ ਆ ਕਿਵੇਂ ਲੋਕਾਂ ਵਿੱਚ ਗੁੱਸਾ ਭਰਿਆ ਪਿਆ ਹੈ।
ਦੇਣਾ ਚਾਹੁੰਦੇ ਜੀ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਵੀ ਅੱਗੇ ਤੋਂ ਤਾਂ ਨਾ ਕੋਈ ਇਹੋ ਜਿਹਾ ਕਦਮ ਚੱਕ ਸਕੇ। ਉਦੋਂ ਤੋਂ ਨਾ ਕੋਈ ਨਿਊਜ਼ ਆ ਰਹੀ ਹੈ ਬਾਹਰ, ਕੋਈ ਨਾ ਪਤਾ ਚੱਲ ਰਿਹਾ ਉੱਥੇ ਬਾਰੇ। ਤੁਸੀਂ ਆਪ ਦੇਖਦੇ ਹੀ ਆਮ ਟੀਵੀ, ਆਪਾਂ ਨੂੰ ਪਤਾ ਹੀ ਵੀ ਕਿੰਨੀ ਕੁ ਖਬਰਾਂ ਬਾਹਰ ਆ ਰਹੀਆਂ ਉੱਥੋਂ।
ਤੇ ਹੁਣ ਲਾਠੀ ਚਾਰਜ ਵੀ ਹੋ ਰਿਹਾ ਜੀ ਉਹਦੇ ਉੱਤੇ।
ਹਾਂਜੀ, ਬਿਲਕੁਲ ਇਹੀ ਹੈ ਜੀ ਕਿ ਪ੍ਰਸ਼ਾਸਨ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਇਸ ਚੀਜ਼ ਨੂੰ, ਕਿਉਂਕਿ ਵਰਲਡ ਵਾਈਡ ਖਬਰ ਬਹੁਤ ਫੈਲ ਚੁੱਕੀ ਹੈ। ਇਹ ਬਿਲਕੁਲ ਕੀਤਾ ਗਿਆ ਜੀ, ਕਿਉਂਕਿ ਇਹ ਵਰਲਡ ਵਾਈਡ ਖਬਰ ਪਹੁੰਚਣ ਕਰਕੇ ਹਰ ਕੋਈ ਇਸ ਚੀਜ਼ ਦੇ ਵਿਰੋਧਤਾ 'ਚ ਹੈ। ਪ੍ਰਸ਼ਾਸਨ ਦੇ ਗਲ ਦੀ ਹੱਡੀ ਬਣ ਚੁੱਕੀ ਹੈ ਇਹ ਚੀਜ਼ ਇਹ, ਤਾਂ ਉਸ ਕਰਕੇ ਦਬਾਉਣਾ ਚਾਹੁੰਦੇ ਆ ਜਿਹੜੇ ਪ੍ਰਸ਼ਾਸਨ ਵੀ ਉੱਥੇ ਬੈਠੇ, ਡਾਕਟਰ ਵੀ ਬੈਠੇ ਆ ਉੱਥੇ। ਬਿਲਕੁਲ ਸਹਿਯੋਗ ਕਰਾਂਗੇ ਅਸੀਂ ਆਪਣੇ ਹਲਕੇ 'ਚ, ਆਪਣੇ ਜ਼ਿਲ੍ਹੇ 'ਚ ਜਿੰਨੇ ਵੀ ਆਪਣਾ ਯੂਥ ਹੈ, ਅਸੀਂ ਸਾਰਾ ਜਿਵੇਂ ਪ੍ਰੋਟੈਸਟ ਕਹਿਣਗੇ ਆਪਾਂ ਕਰਾਂਗੇ। ਹਾਂਜੀ, ਬਿਲਕੁਲ, ਸਾਨੂੰ ਕੋਈ ਅਪਰੋਚ ਕਰਦਾ ਜਾਂ ਸਾਨੂੰ ਪਤਾ ਲੱਗਦਾ ਹੈ, ਅਸੀਂ ਬਿਲਕੁਲ ਉੱਥੇ ਕਾਲਜ ਜਾਵਾਂਗੇ, ਯੂਨੀਵਰਸਿਟੀ ਜਾਵਾਂਗੇ।
ਇਸ ਤੋਂ ਗੰਭੀਰ ਸਮੱਸਿਆ ਕੋਈ ਹੋ ਨਹੀਂ ਸਕਦੀ। ਸਭ ਤੋਂ ਜ਼ਿਆਦਾ ਵਾਲੀ ਗੰਭੀਰ ਸਮੱਸਿਆ ਹੈ। ਦੇਖੋ, ਡਾਕਟਰਸ ਨੂੰ ਅਸੀਂ ਰੱਬ ਦਾ ਦੂਜਾ ਰੂਪ ਮੰਨਦੇ ਹਾਂ ਤੇ ਜਿਹੜਾ ਮਾਂ-ਬਾਪ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਾਉਂਦਾ ਹੈ, ਉਹਨੂੰ ਪਤਾ ਹੈ ਵੀ ਕਿਸ ਤਰ੍ਹਾਂ ਡਾਕਟਰੀ ਕਰਾਈ ਜਾਂਦੀ ਹੈ ਤੇ ਪੜ੍ਹਨ ਵਾਲੇ ਬੱਚੇ ਨੂੰ ਪਤਾ ਹੈ, ਰਾਤਾਂ ਜਾਗ ਜਾਗ ਕੇ ਬੱਚੇ ਪੜ੍ਹਦੇ ਨੇ, 3-3, 4-4 ਘੰਟੇ ਉਹ ਸੌਂਦੇ ਨੇ, ਕਿਉਂਕਿ ਮੇਰੀ ਖੁਦ ਦੀ ਬੇਟੀ ਵੀ ਡਾਕਟਰ ਆ, ਮੈਨੂੰ ਇਸ ਲਈ ਸਾਰਾ ਕੁਛ ਇਹ ਨੇੜਿਓਂ ਮੈਂ ਦੇਖਿਆ, ਪਤਾ ਹੈ। 36-36 ਘੰਟੇ ਨੇ ਜਿਹੜੀਆਂ ਉਹ ਡਿਊਟੀਆਂ ਕਰਦੇ ਨੇ। ਜੇ ਕਿਤੇ ਅੱਖ ਲੱਗ ਗਈ ਤਾਂ ਉਹਦਾ ਰੀਜ਼ਨ ਇਹ ਨਹੀਂ ਹੋਣਾ ਚਾਹੀਦਾ ਵੀ ਉਹਨੇ ਅਣਗਹਿਲੀ ਕੀਤੀ ਜਾਂ ਉਹਦੇ 'ਤੇ ਦੋਸ਼ ਲਾਇਆ ਜਾਂਦਾ ਵੀ ਉਹ ਇੱਥੇ ਕਿਉਂ ਸੁੱਤੀ, ਉਹ ਜਿਹੜੀ ਡਾਕਟਰ ਦੀ ਸੀ। ਇਹਦੇ ਵਿੱਚ ਇੱਕ ਰੋਲ ਹੈ ਜਿਹੜਾ ਸਾਡਾ ਸਭ ਤੋਂ ਵੱਡਾ ਤਾਂ ਸਰਕਾਰਾਂ ਦਾ ਹੈ। ਸਰਕਾਰਾਂ ਕੁਛ ਨਹੀਂ ਕਰਦੀਆਂ। ਮੈਂ ਤੁਹਾਨੂੰ ਚੀਨ ਦੀ ਉਦਾਹਰਨ ਦਿੰਦੀ ਹਾਂ। ਬੀਜਿੰਗ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਬਲਾਤਕਾਰ ਦੀ। ਉਹ ਘਟਨਾ ਉੱਥੋਂ ਦਾ ਜਿਹੜਾ ਚੇਅਰਮੈਨ ਸੀ, ਉਹਨੇ ਅੱਧੇ ਘੰਟੇ ਦੇ ਵਿੱਚ ਸਾਰੀ ਫਾਈਂਡ ਆਊਟ ਕਰ ਲਈ ਤੇ ਜਿਹੜਾ ਦੋਸ਼ੀ ਸੀ ਉਹਨੂੰ ਸਾਰਿਆਂ ਦੇ ਸਾਹਮਣੇ ਖੜਾ ਕੇ ਗੋਲੀ ਮਾਰ ਦਿੱਤੀ ਗਈ, ਸਜ਼ਾ ਦਿੱਤੀ ਗਈ। ਉਸ ਤੋਂ ਬਾਅਦ 50 ਸਾਲ ਹੋ ਗਏ, ਚੀਨ ਦੇ ਵਿੱਚ ਕਦੇ ਵੀ ਕੋਈ ਬਲਾਤਕਾਰ ਨਹੀਂ ਹੋਇਆ, ਜਦੋਂ ਕਿ ਆਪਣੇ ਤੋਂ 2 ਸਾਲ ਬਾਅਦ ਚੀਨ ਆਜ਼ਾਦ ਹੋਇਆ। ਅੱਜ ਉਹ ਸਭ ਤੋਂ ਦੁਨੀਆ ਦਾ ਜਿਹੜਾ ਹੈ ਮੋਹਰੀ ਬਣਿਆ ਹੋਇਆ।
ਸੋ ਇੱਥੇ ਇੱਕ ਪੇਰੈਂਟਸ ਨੂੰ ਵੀ ਜਿਹੜੀ ਬੱਚਿਆਂ ਦੀ ਪਰਵਰਿਸ਼ ਹੈ, ਮੁੰਡਿਆਂ ਦੀ ਖਾਸ ਕਰਕੇ, ਜਿਵੇਂ ਅਸੀਂ ਕੁੜੀਆਂ ਦੀ ਕਰਦੇ ਹਾਂ, ਮੁੰਡਿਆਂ ਦੀ ਪਰਵਰਿਸ਼ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ। ਉਹ ਕਿਉਂ ਰਾਤਾਂ ਦੇ 12-12, 1-1 ਵਜੇ ਤੱਕ ਘੁੰਮ ਸਕਦੇ ਆ, ਕੁੜੀਆਂ ਕਿਉਂ ਨਹੀਂ ਘੁੰਮ ਸਕਦੀਆਂ? ਸੋ ਇਸ ਲਈ ਮੁੰਡਿਆਂ ਨੂੰ ਜਿਹੜੀ ਸਿੱਖਿਆ ਸਕੂਲਾਂ 'ਚ ਵੀ ਪੇਰੈਂਟਸ ਦੀ ਵੀ ਜਿਹੜੀ ਹੈ ਗਾਈਡੈਂਸ ਇਸ ਤਰ੍ਹਾਂ ਦੀ ਚਾਹੀਦੀ ਹੈ ਵੀ ਬੱਚੇ ਨੂੰ ਸਹੀ ਐਜੂਕੇਸ਼ਨ ਦਿੱਤੀ ਜਾਵੇ। ਆਪਾਂ ਪਿੱਛੇ ਝਾਤੀ ਮਾਰੀਏ ਜੇ ਆਪਣੇ ਪਿਛਲੇ ਸਮਿਆਂ ਵੱਲ, ਤਾਂ ਸਾਡੇ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਕਿਸ ਤਰ੍ਹਾਂ ਜਿਹੜੇ ਪਰਿਵਾਰ ਸੀ ਆਪਸ ਦੇ ਵਿੱਚ ਰੁੱਝੇ ਰਹਿੰਦੇ ਸੀ। ਦੂਸਰਾ ਇਹਦੇ ਵਿੱਚ ਦੋਸ਼ ਸੋਸ਼ਲ ਮੀਡੀਆ ਦਾ ਵੀ ਹੈ। ਮੀਡੀਆ 'ਤੇ ਪਤਾ ਨਹੀਂ ਕਿੰਨਾ ਕੁਛ ਆਉਂਦਾ ਹੈ, ਕੁਛ ਗਲਤ ਆਉਂਦਾ, ਕੁਛ ਠੀਕ ਆਉਂਦਾ, ਅਤੇ ਉਹ ਜਿਹੜਾ ਸੋਸ਼ਲ ਮੀਡੀਆ ਉਹ ਵੀ ਬੱਚਿਆਂ ਨੂੰ ਜਿਹੜਾ ਖਰਾਬ ਕਰ ਰਿਹਾ ਹੈ।
ਨਿੰਦਣਯੋਗ ਤਾਂ ਹੈਗੀ ਹੀ ਹੈ, ਬਹੁਤ ਜ਼ਿਆਦਾ ਨਿੰਦਣਯੋਗ ਹੈ। ਸਾਡੀ ਤਾਂ ਨਾਰੀ ਸ਼ਕਤੀ ਦੀ ਇੱਕੋ ਹੀ ਹੈ ਮੰਗ, ਜਦੋਂ ਵੀ ਇਹ ਤਾਂ ਇੱਕ ਬੱਚੀ ਨਾਲ ਬੀਤੀ, ਕਿਸੇ ਹੋਰ ਨਾਲ ਵੀ ਬੀਤਦੀਆਂ ਹੈ ਨਾ, ਨੋ ਸਜ਼ਾ ਨੋ ਚਾਹੇ ਕੁਛ ਵੀ, ਉਹਨੂੰ ਸਿਰਫ ਦੀ ਮੌਤ ਦੀ ਸਜ਼ਾ। ਇੱਕ ਹੋਰ ਗੱਲ ਹੈ, ਇਹ ਗਰੀਬ ਬੱਚੇ ਦਾ ਕੋਈ ਹੱਥ ਨਹੀਂ ਇਹਦੇ ਵਿੱਚ। ਜਿੰਨੇ ਅਮੀਰ ਬੱਚੇ ਹੈ, ਅਮੀਰ ਵਿਗੜੀ ਵੀ ਔਲਾਦਾਂ, ਉਹੀ ਇਹੀ ਘਟਨਾ ਵਾਪਰਦੀਆਂ, ਉਹੀ ਕਰਦੇ ਇਹ ਸਾਰੇ ਕੰਮ। ਇੱਕ ਬੱਚੀ ਹੁਣ ਸਾਡੀ ਛੋਟੀ ਡਾਕਟਰ ਹੈਗੀ ਹੈ, ਸਾਨੂੰ ਵੀ ਚਿੰਤਾ ਰਹਿੰਦੀ ਹੈ, ਉਹ ਬਾਹਰ ਜਾਂਦੀ ਹੈ, ਡਾਕਟਰ ਹੈ, ਰਾਤਾਂ ਨੂੰ ਡਿਊਟੀਆਂ ਦਿੰਦੇ। ਹਰ ਇੱਕ ਮਾਂ ਨੂੰ ਕਿ ਮੇਰੀ ਬੱਚੀ ਸੁੱਖ ਸੋਖ ਨਾਲ ਘਰ ਪਹੁੰਚ ਜਾਵੇ। ਜਿੱਦਾਂ ਜਿਸ ਦਿਨ ਦੀ ਇਹ ਘਟਨਾ ਵਾਪਰੀ ਹੈ, ਉਦੋਂ ਦਾ ਸਾਨੂੰ ਬਹੁਤ ਜ਼ਿਆਦਾ ਡਰ ਹੈ। ਪਰ ਸਾਡੀ ਇਹ ਨਾਰੀ ਸ਼ਕਤੀ ਹੈ, ਅਸੀਂ ਜਿੱਥੇ ਤੱਕ ਵੀ ਹੋ ਸਕੇ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਸਰਕਾਰਾਂ ਦਾ ਵਿਰੋਧ ਕਰਾਂਗੇ। ਸਰਕਾਰਾਂ ਕਿਉਂ ਨਹੀਂ ਨੱਥ ਪਾ ਰਹੀਆਂ ਜੀ? ਸਰਕਾਰਾਂ ਦਾ ਪੂਰਾ ਵਿਰੋਧ ਕਰਾਂਗੇ।
ਦੇਖੋ ਜੀ, ਜਿਵੇਂ ਉਹਨਾਂ ਨੇ ਦੱਸਿਆ, ਸਭ ਕੁਝ ਦੱਸਿਆ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਨੂੰ, ਪਰ ਕੁਝ ਗੱਲਾਂ ਇਦਾਂ ਦੀਆਂ ਕਿ ਛਪਾਈਆਂ ਜਾ ਰਹੀ ਹੈ ਜੀ।
ਪ੍ਰਸ਼ਾਸਨ ਛੁਪਾਉਣ ਦੀ ਕੋਸ਼ਿਸ਼ ਕਰ।
ਤੁਹਾਨੂੰ ਪਤਾ ਹੈ ਜੀ, ਉਹਨੂੰ ਲੜਕੀ ਦੇ ਅੰਦਰੋਂ ਕਿੰਨਾ ਕੁਝ ਕਿਆ ਮਿਲਿਆ ਹੈ, ਉਹ ਸਭ ਨੂੰ ਪਤਾ ਲੱਗ ਰਿਹਾ, ਡਾਕਟਰੀ ਰਿਪੋਰਟ ਤੇ ਪਤਾ ਲੱਗ ਰਿਹਾ ਹੈ। ਇਹ ਕੁਝ ਗੱਲਾਂ ਛਪਾਈਆਂ ਜਾ ਰਹੀ ਹੈ, ਇੱਕ ਬੰਦੇ ਦਾ ਕੰਮ ਇਹ ਹੈ ਨਹੀਂ ਜੀ। ਜੇ ਸਿੱਧੀ ਗੱਲ ਦੱਸੀਏ, ਕਮ ਸੇ ਕਮ 5-10 ਬੰਦੇ ਦਾ ਕੰਮ ਹੈ ਜੀ ਇਹ। ਅਸੀਂ ਤਾਂ ਹੀ ਖੜੇ ਹੈ ਕਿ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ, ਸਾਰਿਆਂ ਨੂੰ। ਮੈਂ ਕਹਿ ਰਿਹਾ ਨਾਲ ਹੈ ਉਹਨਾਂ ਦੇ। ਅੱਜ ਸਾਨੂੰ ਵੀ ਅੱਜ ਬਹੁਤ ਕੁੜੀਆਂ ਨੇ ਕਿਹਾ ਕਿ ਭਾਜੀ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਦੱਸ ਦੇ, ਅਸੀਂ ਸਭ ਨੇ ਜ਼ਰੂਰ ਪਹੁੰਚਣਾ ਤਾਂ। ਮੈਂ ਕਿਹਾ ਸਾਡਾ ਸਬੱਬ, ਅਸੀਂ ਬੈਠੇ ਬੈਠੇ ਸਾਨੂੰ ਜਦ ਪਤਾ ਲੱਗਿਆ ਚੰਗਾ, ਅੱਜ ਫੇਰ ਦੀ ਰਿਪੋਰਟ ਆਈ, ਕੁਝ ਨਹੀਂ ਹੋਇਆ, ਤਾਂ ਅਸੀਂ 3 ਵਜੇ 2 ਵਜੇ ਆਪਣਾ ਐਕਸ਼ਨ ਲਿਆ। 2 ਵਜੇ ਆਪਾਂ ਯੂਥ ਨੂੰ ਆਵਾਜ਼ ਮਾਰੀ, ਤਾਂ ਅਸੀਂ ਇਕੱਠੇ ਹੋਏ।